ਤੁਸੀਂ ਇਸ ਵੇਲੇ ਸਪੌਟ ਦੇ ਉੱਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਮੈਨੂੰ ਫੋਨ ਆਇਆ ਸੀਗਾ ਕਿ ਸਾਡੀ ਪੁਲਿਸ ਦੀ ਟੀਮ ਪਾਰਟੀ ਨਾਲ ਕੋਈ ਮੁੱਠਭੇੜ ਹੋਈ ਹੈ। ਹੁਣ ਅਸੀਂ ਇੱਥੇ ਆ ਕੇ ਪਤਾ ਲੱਗਿਆ ਹੈਗਾ ਕਿ ਇਹ ਦੋ ਬੰਦੇ ਹੈਗੇ, ਜਿਨ੍ਹਾਂ ਦਾ ਇੱਕ ਦਾ ਨਾਂ ਜਗਦੀਪ ਸਿੰਘ ਹੈਗਾ ਤੇ ਇੱਕ ਦੂਜੇ ਦਾ ਸਾਹਿਲ ਉਰਫ ਸ਼ੈਲੀ, ਇਹ ਬੰਦੇ ਹੈਗੇ। ਤੇ ਪਿੱਛੇ ਸੀ ਯਹਾਂ ਅਮੂਮਨ ਹੀ ਤੁਸੀਂ ਜਾਣਦੇ ਹੋ, ਜਿੱਦਾਂ ਬੰਦ ਦਾ ਏਰੀਆ, ਇੱਥੇ ਸਨੈਚਰਸ ਤੇ ਕੋਈ ਡਰੱਗ ਸਮਗਲਰਸ ਵੀ ਘੁੰਮਦੇ ਰਹਿੰਦੇ ਆ। ਪਿੱਛੇ ਸੀ ਵੀ ਕੁਝ ਦਿਨ ਪਹਿਲਾਂ ਹੀ ਇੱਕ ਹੋਰ ਸਨੈਚਿੰਗ ਹੋਈ ਸੀਗੀ, ਜਿਹਦੇ ਵਿੱਚ ਇੱਕ ਲੇਡੀ ਤੋਂ ਬਾਲੀਆਂ ਖੋਹ ਲਈ ਸੀਗੀ ਸਵੇਰੇ ਜਾਂਦੀ ਹੋਈ ਤੋਂ। ਤੇ ਇਦਾਂ ਦੀ ਚੀਜ਼ਾਂ ਨੂੰ ਅਸੀਂ ਕਾਫੀ ਸੀਰੀਅਸ ਲੈਂਦੇ ਆ ਤੇ ਉਹਦੇ ਵਿੱਚ ਹੀ DSP Tanda ਤੇ ਉਹਨਾਂ ਦੀ ਟੀਮ, ਜੋ SHO Tanda ਤੇ ਚੌਂਕੀ ਇੰਚਾਰਜ ਬਸਤੀ ਬੋੜਾ, ਇਹਨਾਂ ਦੀ ਟੀਮ ਵੱਖ-ਵੱਖ ਨਿਕਲੀ ਹੋਈ ਸੀਗੀ ਏਰੀਆ ਦੇ ਵਿੱਚ, ਜੋ ਸ਼ੱਕੀ ਬੰਦੇ ਹੁੰਦੇ ਆ, ਸਮਗਲਰਸ ਹੁੰਦੇ ਆ, ਸਨੈਚਰਸ, ਉਹਨਾਂ ਦੀ ਭਾਲ ਕਰਦੇ ਹੋਏ। ਜੋ ਸ਼ਾਮ ਨੂੰ ਇੱਥੇ ਇੱਕ ਮੋਟਰਸਾਈਕਲ, ਜਿਹੜਾ ਕਿ ਤੁਹਾਡੇ ਸਾਹਮਣੇ ਹੈਗਾ ਪਲਸਰ, ਇਹਦੇ ਤੇ ਦੋ ਮੁੰਡੇ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਤੇ ਉਹਨਾਂ ਨੇ ਸਪੀਡ ਦੇ ਵਿੱਚ ਮੋਟਰਸਾਈਕਲ, ਨੰਬਰ ਪਲੇਟ ਵੀ ਨਹੀਂ ਸੀਗੀ, ਇਹਨਾਂ ਨੇ ਰੋਕਣ ਦਾ ਇਸ਼ਾਰਾ ਕੀਤਾ, ਉਹਨਾਂ ਨੇ ਇਹ ਬੰਨ ਤੇ ਪਾ ਲਈ ਮੋਟਰਸਾਈਕਲ ਤੇ ਇੱਥੇ ਕਾਫੀ ਧੂਲ ਉਡਾਉਂਦੇ ਹੋਏ ਕਾਫੀ ਸਪੀਡ ਦੇ ਵਿੱਚ ਜਾ ਰਹੇ ਸੀਗੇ। Some fault happened in their motorcycle ਤੇ ਮੋਟਰਸਾਈਕਲ ਬੰਦ ਹੋ ਗਿਆ ਤੇ ਗਿਰ ਗਿਆ, ਕਿਉਂਕਿ ਸਪੀਡ ਜ਼ਿਆਦਾ ਸੀਗੇ। ਤੇ ਜਦੋਂ ਸਾਡੀ ਪਾਰਟੀ ਪਿੱਛੇ ਹੀ ਸੀਗੀ, ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਵਾ, ਉਹਨਾਂ ਨੇ ਸਾਡੀ ਪਾਰਟੀ ਤੇ ਫਾਇਰ ਕਰਤਾ। ਇਨ ਰਿਟੈਲੀਏਸ਼ਨ ਸਾਡੀ ਪਾਰਟੀ ਵੱਲੋਂ ਵੀ ਫਾਇਰ ਹੋਇਆ ਤੇ ਇੱਕ ਬੰਦਾ ਜਿਹੜਾ ਸ਼ੈਲੀ ਸ਼ੈਲੀ ਕਰਕੇ ਹੈਗਾ, ਉਹਦੇ ਪਾਉ ਦੇ ਵਿੱਚ ਗੋਲੀ ਵੱਜੀ ਹੈਗੀ and he has been taken to Civil Hospital Dasuya for medical aid. ਤੇ ਜੋ ਇਹਨਾਂ ਤੋਂ ਬਰਾਮਦਗੀ, ਦੂਜਾ ਮੁੰਡਾ ਵੀ ਸੀਗਾ, ਇਹ ਨਾਲ ਹੀ ਸੀਗੇ, ਇਹਨਾਂ ਤੋਂ 270 ਗ੍ਰਾਮ ਹੈਰੋਇਨ ਤੇ 15,600 ਡਰੱਗ ਮਨੀ ਤੇ ਇੱਕ ਜਿਹੜਾ ਵੈਪਨ ਹੈਗਾ, ਇਹ ਕੰਟਰੀ ਮੇਡ ਵੈਪਨ ਇੱਥੇ ਤੇ ਨਾਲ ਹੀ ਇਹ ਮੋਟਰਸਾਈਕਲ, ਇਹਦੀ ਰਿਕਵਰੀ ਹੋਈ ਹੈ। ਹੁਣ ਅਸੀਂ ਹੋਰ ਅੱਗੇ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਕਰਾਂਗੇ। ਸਾਨੂੰ ਉਮੀਦ ਹੈ ਕਿ ਇਹ ਜਿਹੜਾ ਹੁਣ ਹਾਲ ਕੀ ਘੜੀ ਅਸੀਂ ਪਤਾ ਕੀਤਾ ਹੈਗਾ, ਇਹ ਦੋਨਾਂ ਦੇ ਪਹਿਲਾਂ ਪਰਚੇ ਦਰਜ ਹੈ। ਇੱਕ ਤੇ ਪੰਜ ਪਰਚੇ ਦਰਜ ਹੈ ਜੋ ਸ਼ੈਲੀ ਕਰਕੇ ਹੈਗਾ, ਤੇ ਇੱਕ ਜਿਹੜਾ ਗੁਰਨਾਮ ਜਗਦੀਪ ਹੈ, ਉਹਦੇ ਤੇ ਵੀ ਪਰਚਾ ਦਰਜ ਹੈ। ਲੁੱਟ ਖੋਹ ਦੇ ਪਰਚੇ ਪਹਿਲਾਂ ਇਹਨਾਂ ਤੇ ਦਰਜ ਹੈ।
ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈਗੇ ਨੇ?
ਇਹ ਜੀ ਅੰਮ੍ਰਿਤਸਰ ਸਾਈਡ ਦੇ ਸੁਲਤਾਨਵਿੰਡ ਏਰੀਆ ਦੇ ਹੈਗੇ।
ਬਦਮਾਸ਼ਾਂ ਦੁਆਰਾ ਕਿੰਨੇ ਫਾਇਰਿੰਗ ਕੀਤੇ ਗਏ?
ਜੀ, ਉਹਨਾਂ ਵੱਲੋਂ ਸ਼ਾਇਦ ਤਿੰਨ ਤੋਂ ਚਾਰ ਫਾਇਰ ਹੋਏ ਹੈ ਸ਼ਾਇਦ ਤੇ ਸਾਡੀ ਪਾਰਟੀ ਵੱਲੋਂ ਵੀ ਫਾਇਰ ਹੋਏ।
ਕੋਈ ਹੋਰ ਇੰਜਰਡ ਤਾਂ ਨਹੀਂ ਪੁਲਿਸ?
ਨਹੀਂ, ਬਚਾਅ ਹੋ ਗਿਆ ਜੀ, ਸਾਡੀ ਪਾਰਟੀ ਦਾ ਬਚਾਅ ਹੋ ਗਿਆ। ਉਹਨਾਂ ਕੋਲ ਬੁਲਟ ਪ੍ਰੂਫ ਵੈਸਟਸ ਵੀ ਸੀਗੀ ਤੇ because trained ਹੈਗੇ ਤਾਂ they were fortunate enough to save themselves.
Retaliation ਦੇ ਵਿੱਚ ਪੁਲਿਸ ਵੱਲੋਂ ਕਿੰਨੇ ਫਾਇਰ ਕੀਤੇ ਗਏ ਨਾ ਇਸ ਦੋ ਦੇ ਉੱਤੇ?
ਜੀ, ਦੋਨੋਂ ਸਾਡੇ ਵੱਲੋਂ ਵੀ ਚਾਰ ਪੰਜ ਫਾਇਰ ਹੋਏ।
ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਹਾਲ ਹੀ ਦੇ ਵਿੱਚ ਪਿਛਲੇ ਇੱਕ ਹਫ਼ਤੇ ਦੌਰਾਨ ਘਟਨਾਵਾਂ ਹੋਈਆਂ, ਚਾਹੇ ਉਹ ਬੰਬ ਧਮਾਕੇ ਦੀਆਂ ਹੋ ਜਾਣ, ਚਾਹੇ ਬੰਬ ਧਮਾਕਾ ਜਿਹੜਾ ਵਿਸਫੋਟਕ ਲੈਣ ਜਾ ਰਿਹਾ ਸੀ ਉਹਦੇ ਵਿੱਚ ਹੋ ਜਾਏ, ਕੀ ਇਹਨਾਂ ਦੀਆਂ ਤਾਰਾਂ ਉਹਨਾਂ ਦੇ ਨਾਲ ਵੀ, ਕਿਉਂਕਿ ਇਹ ਅੰਮ੍ਰਿਤਸਰ ਦੇ ਬੇਸ ਔਨ ਹੈ, ਕੀ ਇਹਨਾਂ ਦੀਆਂ ਤਾਰਾਂ ਜਿਹੜੀਆਂ ਪੁਲਿਸ ਆਉਣ ਵਾਲੇ ਸਮੇਂ ਦੇ ਵਿੱਚ ਖੰਗਾਲੂਗੀ ਜਾਂ ਹੁਣ ਤੱਕ ਦੀ ਜਾਣਕਾਰੀ ਕੋਈ ਉਪਲਬਧ ਹੋਈ ਹੈ?
ਜੀ ਦੇਖੋ, ਜਿੱਦਾਂ ਤੁਹਾਨੂੰ ਪਤਾ ਹੈ, ਦੋਨੋਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਹੈ, ਸਨੈਚਿੰਗਸ ਕਰਦੇ ਹੈਗੇ, ਲੁੱਟ ਖੋਹ ਕਰਦੇ ਹੈਗੇ ਤੇ ਹੁਣ ਨਾਰਕੋਟਿਕਸ ਵੀ ਇਹਨਾਂ ਤੋਂ ਮਿਲਿਆ ਹੈਗਾ, ਕੰਟਰੀ ਮੇਡ ਵੈਪਨ ਵੀ ਇਹਨਾਂ ਤੋਂ ਮਿਲਿਆ ਹੈਗਾ ਤੇ ਪੂਰੇ ਕ੍ਰਿਮੀਨਲ ਮਾਈਂਡਡ ਬੰਦੇ ਆ। ਤੇ ਹੁਣ ਅਸੀਂ ਹੋਰ ਇਹਨਾਂ ਤੋਂ ਇੰਟਰੋਗੇਸ਼ਨ ਜਦੋਂ ਕਰਾਂਗੇ, ਹੋਰ ਵੀ ਇਹਨਾਂ ਦੇ ਜਿਹੜੇ ਸਾਥੀ ਹੈ, ਕੋਈ ਗੈਂਗ ਮੈਂਬਰਸ ਹੈ, ਉਹਨਾਂ ਦਾ ਵੀ ਪਰਦਾਫਾਸ਼ ਹੋਊਗਾ। ਨਾਲ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕੇਜਸ ਐਸਟੈਬਲਿਸ਼ ਕਰਾਂਗੇ ਕਿ ਨਾਰਕੋਟਿਕਸ ਕਿੱਥੋਂ ਆਇਆ, ਕਿਹਨੂੰ ਦੇਣਾ ਸੀਗਾ, ਵੈਪਨ ਕਿੱਥੋਂ ਆਇਆ, ਤੇ ਪੂਰਾ ਡੂੰਘਾਈ ਦੇ ਵਿੱਚ ਇਹਦੀ ਇਨਵੈਸਟੀਗੇਸ਼ਨ ਹੋਊਗੀ। ਐਂਡ ਸਾਡੇ ਡੀਐਸਪੀ ਟਾਂਡਾ ਦਵਿੰਦਰ ਸਿੰਘ ਜੀ, ਉਹਨਾਂ ਦੇ ਨਾਲ ਗੁਰਿੰਦਰਜੀਤ, ਉਹਨਾਂ ਦੇ ਇੰਸਪੈਕਟਰ ਸਾਹਿਬ, ਸਾਡੇ ਐਸਐਚਓ ਇੰਚਾਰਜ ਚੌਂਕੀ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਬਹਾਦੁਰੀ ਨਾਲ ਕੰਮ ਕੀਤਾ ਹੈ।
ਇਹਨਾਂ ਦੇ ਪਹਿਲੇ ਵੀ ਕੋਈ ਪਰਚੇ ਦਰਜ ਨੇ?
ਹਾਂਜੀ, ਮੈਂ ਜਿੱਦਾਂ ਤੁਹਾਨੂੰ ਦੱਸਿਆ ਜੀ, ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਹੈ ਲੁੱਟ ਖੋਹ ਦੇ, ਦੋਨਾਂ ਦੇ ਹੀ ਦਰਜ ਹੈ। I think ਇਹ ਜਿਹੜਾ ਦੂਜਾ ਹੈਗਾ, ਉਹਦੇ ਤੇ ਤੋਂ ਉਹ ਸਜ਼ਾ ਵੀ ਹੋਇਆ ਹੋਇਆ।